ਜਿਹੜੇ ਬੰਦੇ ਨੂੰ ਮੋਟਾਪਾ ਏ, ਯਾਨੀ ਚਰਬੀ ਵੱਧ ਗਈ, ਮੋਟਾਪਾ ਵੱਧ ਗਿਆ, ਉਹਨਾਂ ਦਾ ਸਰਵਾਈਕਲ ਦਾ ਹੋਣਾ, ਜੁਆਇੰਟ ਪੇਨ ਹੋਣਾ, ਗੋਡਿਆਂ ਦਰਦ ਹੋਣਾ, ਬੀਪੀ ਵਧਣਾ, ਯਾਨੀ ਕਈ ਇੱਕ ਸਮੱਸਿਆਵਾਂ ਨੇ ਕਾਮਨ ਜੀਆਂ। ਸਾਡੇ ਖਾਣ ਦਾ ਹਾਲ ਹੈ, ਅਸੀਂ ਪੂਰਾ ਨਿਊਟ੍ਰੀਸ਼ਨ ਨਹੀਂ ਖਾ ਰਹੇ, ਬੱਚੇ ਅਨਹੈਲਦੀ ਖਾਣਾ ਖਾ ਰਹੇ ਨੇ, ਖੇਲਣ ਕੁੱਦਣ ਜ਼ਿਆਦਾ ਕੰਮ ਨਹੀਂ ਕਰਦੇ ਹੈਗੇ। ਕੁਛ ਵੀ ਖਾਂਦੇ ਆ, ਉਹ ਸਾਡੀ ਬੋਡੀ ਜਾਂਦਾ, ਲੀਵਰ ਜਾ ਕੇ ਉਹਦਾ ਰਸ ਬਣਦਾ, ਰਸ ਤੋਂ ਬਲੱਡ ਬਣਦਾ, ਬਲੱਡ ਤੋਂ ਸੈੱਲ ਬਣਦੇ ਨੇ, ਸੈੱਲ ਤੋਂ ਟਿਸ਼ੂ ਬਣਦੇ ਨੇ, ਟਿਸ਼ੂ ਤੋਂ ਆਰਗਨ ਬਣਦੇ ਨੇ। ਹੁਣ ਜੋ ਅਸੀਂ ਖਾਂਦੇ ਹਾਂ ਉਹ ਤਾਂ ਬੋਡੀ 'ਚ ਜਾ ਰਹੇ ਆ, ਜੋ ਜੋ ਖਾ ਰਹੇ ਆ ਉਹ ਸਾਡੀ ਬੋਡੀ ਬਣਦੀ ਜਾ ਰਹੀ ਆ। ਸਾਡਾ ਜਿਹੜਾ ਕੰਮ ਆ ਫੈਟ ਲਾਸ, weight loss, ਇਹਨਾਂ ਕਰਕੇ ਜਿੰਨੀਆਂ ਸਮੱਸਿਆਵਾਂ ਨੇ 100% ਹੱਲ ਹੈ, 100% ਹੱਲ।
100% ਹੱਲ ਹੋਣਗੇ।
ਵੀ ਜੇ ਤੁਹਾਡਾ ਮੋਟਾਪਾ ਨਹੀਂ ਘਟਦਾ, ਖੁੱਲੇ ਪ੍ਰੋਡਕਟ ਸਾਨੂੰ ਵਾਪਸ ਕਰੋ ਤੇ ਪੈਸੇ ਵਾਪਸ ਲੈ ਲਓ।
ਅੱਛਾ ਜੀ।
ਦੂਜੀ ਗੱਲ, ਬਿਲਕੁਲ ਜੀ, ਗਰੰਟੀ ਹੈ।
ਅੱਛਾ ਜੀ, ਐਡੀ ਵੱਡੀ ਗਾਰੰਟੀ ਦੇ ਰਹੇ ਹੋ?
ਕਿਉਂਕਿ ਸਾਡੇ ਪ੍ਰੋਡਕਟ ਸਾਰੇ ਨੇਚਰਲ ਸੋਰਸ ਤੋਂ ਤਿਆਰ ਕੀਤੇ ਹੋਏ ਨੇ, ਮੰਨੀਏ ਕਿ ਫਰੂਟ ਔਰ ਵੈਜੀਟੇਬਲ ਤੋਂ ਬਣੇ ਹੋਏ ਨੇ, ਇੱਕ ਹੀ ਪ੍ਰਕਾਰ ਦੇ ਮਿਨਰਲ, ਇੱਕ ਹੀ ਪ੍ਰਕਾਰ ਦੇ ਵਿਟਾਮਿਨ ਤੋਂ ਬਣਿਆ ਹੋਇਆ ਹੈ।
ਅੱਛਾ ਜੀ।
ਇਹ 'ਚ ਕੋਈ ਕਿਸੇ ਪ੍ਰਕਾਰ ਦਾ ਕੈਮੀਕਲ ਨਹੀਂ ਹੈਗਾ।
ਠੀਕ ਹੈ।
ਇਹ ਕੀ ਚੀਜ਼ ਆ? ਸਿਰਫ ਉਹ ਚੀਜ਼ ਆ ਕਿ ਜਿਹੜੇ ਸਾਨੂੰ ਆਮ ਘਰ ਦੇ ਖਾਣਿਆਂ ਵਿੱਚੋਂ ਤੱਤ ਨਹੀਂ ਮਿਲਦੇ, ਇਹਦੇ ਵਿੱਚ ਹੈਗੇ ਨੇ।
ਹੈਗੇ ਨੇ।
ਇੱਕ ਹੁੰਦਾ ਫੂਡ, ਫੂਡ ਵੀ ਭੁੱਖ ਲੱਗੀ ਆਪਾਂ ਖਾ ਲਿਆ, ਭੁੱਖ ਤਾਂ ਸ਼ਾਂਤ ਹੋ ਗਈ, ਪਰ ਜਿਹੜੀ ਬਾਡੀ ਨੂੰ ਅਸਲ ਤੱਤ ਚਾਹੀਦੀ ਉਹ ਚੋਂ ਨਹੀਂ ਮਿਲੇ ਹੈ। ਸਾਡੀ ਆਪਣੀ ਬ੍ਰਾਂਚ ਇੱਕ ਮਾਨ ਨਿਊਟ੍ਰੀਸ਼ਨ ਸੈਂਟਰ ਗੁਰਦਾਸਪੁਰ ਵੀ ਹੈ।
ਅੱਛਾ ਜੀ।
ਜਿਹੜੇ ਗੁਰਦਾਸਪੁਰ ਦੇ ਲੋਕ ਨੇ, ਮੇਰੇ ਵੀਰ ਭਾਈ ਹੈਗੇ ਨੇ, ਜਿਵੇਂ ਪਠਾਨਕੋਟ ਹੈ, ਜਲੰਧਰ ਹੈ, ਹੁਸ਼ਿਆਰਪੁਰ ਹੈ, ਉਹ ਤੋਂ ਪਰਲਾ ਇਲਾਕਾ ਹੈ, ਜਿਹੜੇ ਚੱਲ ਕੇ ਮੇਰੇ ਕੋਲ ਨਹੀਂ ਆ ਸਕਦੇ, ਉਹ ਉੱਥੇ ਗੁਰਦਾਸਪੁਰ ਜਾ ਸਕਦੇ ਨੇ।
ਹਾਂ, ਲੇਡੀਜ਼ ਨੂੰ ਬਹੁਤ ਵੱਡੀ ਸਹੂਲਤ ਮਿਲ ਸਕਦੀ ਹੈ ਕਿ ਉਹ ਬੇਝਿਜਕ ਹਰ ਇੱਕ ਜਿਹੜੀ ਉਹਨਾਂ ਨੂੰ ਕੋਈ ਦਿੱਕਤ ਆ ਮੋਟਾਪੇ ਤੋਂ ਆਈ ਆ, ਉਹ ਬੇਝਿਜਕ ਕਰ ਸਕਦੇ ਹੋ।
ਮੋਟਾਪਾ ਕਰਕੇ ਸਮੱਸਿਆਵਾਂ ਬਹੁਤ ਨੇ, ਖਾਸ ਕਰਕੇ ਲੇਡੀਜ਼ ਨੂੰ ਜ਼ਿਆਦਾ ਨੇ, ਕਿਉਂਕਿ ਲੇਡੀਜ਼ ਨੂੰ PCOD ਹੋ ਗਿਆ ਤਾਂ ਬੜੀ ਗੰਭੀਰ ਸਮੱਸਿਆ।
ਬਹੁਤ ਨੇ, ਲੇਡੀਜ਼ ਨੂੰ ਬਹੁਤ ਜ਼ਿਆਦਾ ਗੰਭੀਰ ਸਮੱਸਿਆ।
ਜਿਹਦਾ ਮੋਟਾਪਾ ਜ਼ਿਆਦਾ ਆ ਉਹਦੇ ਪ੍ਰੈਗਨੈਂਸੀ ਨਹੀਂ ਹੋ ਰਹੀ, ਉਹ ਵੀ ਸਮੱਸਿਆ ਇੱਕ।
ਬਿਲਕੁਲ ਸਮੱਸਿਆ।
ਕਈਆਂ ਦਾ ਚਲੋ ਰੱਬ ਦੀ ਕਿਰਪਾ ਨਾਲ ਬੱਚਾ ਹੋ ਜਾਂਦਾ, ਆਫਟਰ ਡਿਲੀਵਰੀ ਉਹਦਾ ਫਿਰ weight ਵੱਧ ਜਾਂਦਾ।
ਉਹ ਫੇਰ ਬੈਡ ਬਾਅਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮਾਨ ਨਿਊਟ੍ਰੀਸ਼ਨ ਸੈਂਟਰ ਗੁਰਦਾਸਪੁਰ ਤੋਂ ਮੈਂ ਨਿਊਟ੍ਰੀਸ਼ਨ ਲੈਣਾ ਸ਼ੁਰੂ ਕੀਤਾ। ਇੱਕ ਮਹੀਨਾ ਪਹਿਲਾਂ ਲੈਣਾ ਸ਼ੁਰੂ ਕੀਤਾ ਸੀ। ਉਹਦੇ ਨਾਲ ਮੇਰਾ weight ਵੀ 10 ਕਿੱਲੋ ਘੱਟ ਹੋਇਆ, ਇੰਚ ਬਹੁਤ ਘਟੇ।
ਸਤਿ ਸ਼੍ਰੀ ਅਕਾਲ। ਮੈਂ ਮਾਨ ਨਿਊਟ੍ਰੀਸ਼ਨ ਤੋਂ ਡਾਈਟ ਲਈ ਸੀ। ਅੱਜ ਤੋਂ 10 ਦਿਨ ਪਹਿਲਾਂ ਮੈਂ ਡਾਈਟ ਲਈ ਸੀ ਇਹਨਾਂ ਕੋਲੋਂ, ਦੀਦੀ ਹੁਣਾਂ ਕੋਲੋਂ, ਤੇ 10 ਦਿਨਾਂ ਦੇ ਵਿੱਚ ਮੇਰਾ 7 ਕਿਲੋ weight ਘੱਟ ਗਿਆ ਤੇ ਮੇਰੇ ਇੰਚਸ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਲੂਜ਼ ਹੋਇਆ। ਜਿਹੜਾ ਮੈਂ ਸੂਟ ਵੇਅਰ ਕੀਤਾ ਹੋਇਆ ਵਾ, ਇਹ ਮੇਰਾ 1.5 ਸਾਲ ਪੁਰਾਣਾ ਸੂਟ ਹੈ ਜਿਹੜਾ ਮੈਨੂੰ ਆਉਂਦਾ ਨਹੀਂ ਸੀ। ਤੇ ਇੱਕ ਮੇਰੀ ਬੋਡੀ ਜਿਹੜੀ ਕਾਫੀ ਐਕਟਿਵ ਰਹਿੰਦੀ ਹੈ ਤੇ ਲੇਜ਼ੀਪਨ ਖਤਮ ਹੋਇਆ ਤੇ ਐਨਰਜੀ ਬਣੀ ਰਹਿੰਦੀ ਆ, ਤੇ ਮੈਂ thank you ਕਰਦੀ ਹਾਂ ਦੀਦੀ ਦਾ।
ਲੋ ਜੀ, ਜਿਹੜੇ ਲੋਕ ਮੋਟਾਪੇ ਦਾ ਸ਼ਿਕਾਰ ਨੇ, ਉਹ ਚਾਹੁੰਦੇ ਨੇ ਕਿ ਉਹਨਾਂ ਦਾ ਮੋਟਾਪਾ ਦੂਰ ਹੋਵੇ, ਤਾਂ ਤੁਸੀਂ ਆਪਣੀਆਂ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰ ਸਕਦੇ ਆ। ਤੇ ਇਸੇ ਤਰੀਕੇ ਦੇ ਨਾਲ ਅਸੀਂ ਪਹੁੰਚੇ ਹੋਏ ਆ ਔਰ ਖਾਲਸਾ ਜੀ ਸਾਡੇ ਨਾਲ ਮੌਜੂਦ ਆ ਤੇ ਤੁਹਾਡੇ ਹਰ ਇੱਕ ਜਿਹੜੇ ਸਵਾਲਾਂ ਦੇ ਜਵਾਬ ਅਸੀਂ ਉਹਨਾਂ ਤੋਂ ਲੈਣੇ ਆ ਔਰ ਇੱਕ ਇੱਕ ਚੀਜ਼ ਜਿਹੜੀ ਅਸੀਂ ਤੁਹਾਡੇ ਰੂਬਰੂ ਜ਼ਰੂਰ ਕਰਾਂਗੇ। ਪਹਿਲਾਂ ਸਵਾਗਤ ਕਰ ਲੈਂਦੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਮੋਟਾਪੇ ਦਾ ਸ਼ਿਕਾਰ ਲੋਕ ਹੈਗੇ ਆ, ਇਹ ਤਾਂ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ ਹੋ?
ਬਹੁਤ ਜ਼ਿਆਦਾ, ਹੱਦੋਂ ਵੱਧ ਹੈ ਜੀ, ਹੱਦੋਂ ਵੱਧ
ਹਨਾ, ਘਰ ਘਰ ਮੋਟਾਪਾ ਜਿਹੜਾ ਪਹੁੰਚਿਆ ਹੋਇਆ ਹਨਾ, ਤੇ ਇਹ ਮੋਟਾਪਾ ਲੋਕਾਂ ਨੂੰ ਦਿੱਕਤ ਬਹੁਤ ਦੇ ਰਿਹਾ ਹੈ।
ਆ ਗਿਆ ਜੀ, ਆ ਗਿਆ ਜੀ। ਹਾਂਜੀ ਹਾਂਜੀ।
ਕਈਆਂ ਲੋਕਾਂ ਦੇ ਗੋਡੇ ਦਰਦ, ਕਈਆਂ ਲੋਕਾਂ ਨੂੰ ਸਰਵਾਈਕਲ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੰਨੀਆਂ ਪਰੇਸ਼ਾਨ ਲੋਕ ਹੋ ਗਏ ਆ, ਇਹ ਕਿਵੇਂ ਕੀ ਜਿਹੜਾ ਦੂਰ ਕੀਤਾ ਜਾ ਸਕਦਾ ਹੈ?
ਦੇਖੋ, ਮੋਟਾਪਾ ਇੱਕ ਬਹੁਤ ਬੜੀ ਸਮੱਸਿਆ ਬਣ ਕੇ ਸਾਡੇ ਦੇਸ਼ 'ਚ ਉੱਭਰ ਰਿਹਾ ਇਸ ਟਾਈਮ।
ਹੂੰ
ਜਿੰਨੇ ਕੁ ਲੋਕ ਸਾਡੇ ਕੋਲ ਆ ਰਹੇ ਨੇ ਜਾਂ ਮੇਰੀਆਂ ਕਿਤੇ ਹੋਰ ਬ੍ਰਾਂਚ ਆ ਉੱਥੇ ਵੀ ਆ ਰਹੇ ਨੇ, ਇੱਕੋ ਚੀਜ਼ ਜ਼ਿਆਦਾ ਸਾਹਮਣੇ ਆ ਰਹੀ ਆ ਕਿ ਮੋਟਾਪਾ ਇਕੱਲਾ ਨਹੀਂ, ਮੋਟਾਪੇ ਕਰਕੇ ਹੋਰ ਬੰਦੇ ਨੂੰ ਬਹੁਤ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਹੂੰ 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 ਬਿਲਕੁਲ।
ਜਿਹੜੇ ਬੰਦੇ ਨੂੰ ਮੋਟਾਪਾ ਏ, ਯਾਨੀ ਚਰਬੀ ਵੱਧ ਗਈ, ਮੋਟਾਪਾ ਵੱਧ ਗਿਆ, ਉਹਨਾਂ ਦਾ ਸਰਵਾਈਕਲ ਦਾ ਹੋਣਾ, ਜੁਆਇੰਟ ਪੇਨ ਹੋਣਾ, ਗੋਡਿਆਂ ਦਰਦ ਹੋਣਾ, ਬੀਪੀ ਵਧਣਾ, ਯਾਨੀ ਕਈ ਇੱਕ ਸਮੱਸਿਆਵਾਂ ਨੇ ਕਾਮਨ ਜਿਹੀਆਂ ਜਿਹੜੀਆਂ ਮੋਟਾਪੇ ਕਰਕੇ ਹੁੰਦੀਆਂ ਨੇ।
ਹੂੰ ਹੂੰ
ਬੰਦਾ ਅਲੱਗ-ਅਲੱਗ ਪ੍ਰਕਾਰ ਦੀਆਂ ਦਵਾਈਆਂ ਖਾਈ ਜਾਂਦਾ, ਲੇਕਿਨ ਉਹ ਮੋਟਾਪਾ ਉਹਦਾ ਘਟਦਾ ਨਹੀਂ ਹੈਗਾ, ਸਮੱਸਿਆਵਾਂ ਤਿਉਂ ਤਿਉਂ ਬਣੀਆਂ ਖੜੀਆਂ ਰਹਿੰਦੀਆਂ ਨੇ।
ਬਿਲਕੁਲ। ਹੂੰ ਹੂੰ ਅੱਜ ਕੱਲ ਤਾਂ ਯੰਗ ਬੱਚੇ ਹੀ ਦੇਖ ਲਓ, ਉਹਨਾਂ ਦੇ ਕੋਲੋਂ ਸੁਣੋ ਕਿ ਮੇਰੇ ਤਾਂ ਗੋਡੇ ਦਰਦ ਕਰਦੇ, ਮੇਰੇ ਤਾਂ ਪੈਰ ਦੁਖਣ ਲੱਗ ਪਏ। ਇਹ ਬਹੁਤ ਵੱਡੀ ਸਮੱਸਿਆ, ਕਿਉਂਕਿ ਦੇਖੋ ਉਮਰ ਦੇ ਹਿਸਾਬ ਨਾਲ ਜਦੋਂ ਬਜ਼ੁਰਗਾਂ ਦਾ ਸਰੀਰ ਜਿਹੜਾ ਉਹ ਬਦਲਦਾ, ਉਹ ਆਪਾਂ ਮੰਨ ਸਕਦੇ ਹਾਂ ਕਿ ਉਮਰ ਆ, ਪਰ ਬੱਚੇ ਵੀ ਅੱਜ ਕੱਲ ਇੰਨੇ ਜ਼ਿਆਦਾ ਸ਼ਿਕਾਰ ਹੋ ਰਹੇ, ਉਹ ਚਿੰਤਾ ਦਾ ਵਿਸ਼ਾ ਆ।
ਦੇਖੋ, ਜਿਹੜਾ ਮੋਟਾਪਾ ਇਹ ਕਈਆਂ ਤਾਂ ਆਪਣੇ ਮਾਂ-ਬਾਪ ਤੋਂ ਮਿਲ ਜਾਂਦਾ ਹੁੰਦਾ।
ਹੂੰ
ਦੂਸਰਾ ਜਿਹੜਾ ਅੱਜ ਸਾਡੇ ਖਾਣ ਦਾ ਹਾਲ ਹੈ, ਉਹ ਅਸੀਂ ਪੂਰਾ ਨਿਊਟ੍ਰੀਸ਼ਨ ਨਹੀਂ ਖਾ ਰਹੇ, ਬੱਚੇ ਅਨਹੈਲਦੀ ਖਾਣਾ ਖਾ ਰਹੇ ਨੇ, ਖੇਲਣ ਕੁੱਦਣ ਜ਼ਿਆਦਾ ਕੰਮ ਨਹੀਂ ਕਰਦੇ ਹੈਗੇ, ਉਹਨਾਂ ਨੂੰ ਸਟ੍ਰੈਸ ਵੀ ਜ਼ਿਆਦਾ ਆ ਰਿਹਾ ਬੱਚਿਆਂ ਨੂੰ, ਇਸ ਕਰਕੇ ਉਹ ਜਿਹੜਾ ਮੋਟਾਪਾ ਉਹ ਵੱਧਦਾ ਜਾ ਰਿਹਾ।
ਹੂੰ ਹੂੰ ਵਧਿਆ ਜਾ।
ਇਕੱਲਾ ਮੋਟਾਪਾ ਨਹੀਂ, ਤੁਸੀਂ ਸੋਚਿਆ ਹੋਣਾ, ਦੇਖਿਆ ਹੋਣਾ, ਅੱਜ ਕੱਲ੍ਹ ਸਾਡੇ ਪੰਜਾਬ 'ਚ ਤਾਂ ਬਹੁਤ ਹੋ ਰਿਹਾ ਕਿ 12-13 ਸਾਲ ਦਾ ਬੱਚਾ ਏ, ਉਹਦਾ ਪਿੱਤਾ ਕੱਢਿਆ ਜਾ ਰਿਹਾ।
ਹੂੰ ਹੂੰ ਬਿਲਕੁਲ
20-22 ਸਾਲ ਦਾ ਮੁੰਡਾ ਕੁੜੀ ਆ, ਉਹਨੂੰ ਬ੍ਰੇਨ ਅਟੈਕ ਆ ਗਿਆ, ਉਹਨੂੰ ਹਾਰਟ ਅਟੈਕ ਆ ਗਿਆ।
ਬਿਲਕੁਲ ਹਾਂ। ਹੂੰ
ਕਿਉਂਕਿ ਸਾਡੇ ਖਾਣੇ ਪੀਣੇ ਇਹੋ ਜਿਹੇ ਹੋ ਗਏ, ਤੇ ਜੋ ਆਪਾਂ ਖਾਣਾ ਪੀਣਾ ਖਾਂਦੇ ਆ ਨਾ, ਕੁਛ ਵੀ ਖਾਂਦੇ ਆ, ਉਹ ਸਾਡੀ ਬੋਡੀ 'ਚ ਜਾਂਦਾ, ਲੀਵਰ ਜਾ ਕੇ ਉਹਦਾ ਰਸ ਬਣਦਾ, ਰਸ ਤੋਂ ਬਲੱਡ ਬਣਦਾ, ਬਲੱਡ ਤੋਂ ਸੈੱਲ ਬਣਦੇ ਨੇ, ਸੈੱਲ ਤੋਂ ਟਿਸ਼ੂ ਬਣਦੇ ਨੇ, ਟਿਸ਼ੂ ਤੋਂ ਔਰਗਨ ਬਣਦੇ ਨੇ।
ਹੂੰ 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 ਹੂੰ
ਹੁਣ ਜੋ ਅਸੀਂ ਖਾਂਦੇ ਹਾਂ ਉਹ ਤਾਂ ਬੋਡੀ 'ਚ ਜਾ ਰਹੇ ਆ, ਜੋ ਅਸੀਂ ਖਾ ਰਹੇ ਹਾਂ ਉਹ ਸਾਡੀ ਬੋਡੀ ਬਣਦੀ ਜਾ ਰਹੀ ਆ।
ਬਿਲਕੁਲ। ਹੂੰ
ਪਰ ਇਹ ਗੱਲ ਮੈਂ ਕਹਿਣਾ ਕਿ ਮੋਟਾਪਾ ਇੱਕ ਬਹੁਤ ਬੜੀ ਬਿਮਾਰੀ ਬਣ ਕੇ ਉੱਭਰ ਰਿਹਾ।
ਹੂੰ ਤੁਸੀਂ ਹੁਣ ਅਮਲੋਹ ਦੇ ਵਿੱਚ ਤਾਂ ਸਾਰੀਆਂ ਚੀਜ਼ਾਂ ਦਿੰਦੇ ਹੋ ਲੋਕਾਂ ਨੂੰ, ਤੁਹਾਡਾ ਸੈਂਟਰ ਬਣਿਆ ਹੋਇਆ, ਤੁਸੀਂ ਦਵਾਈਆਂ ਆਪਣਾ ਜੀ ਡਾਈਟ ਆ ਦਿੰਦੇ ਹੋ, ਨਿਊਟ੍ਰੀਸ਼ਨ ਦਿੰਦੇ ਹੋ, ਪਰ ਉਹਨਾਂ ਲੋਕਾਂ ਲਈ ਕੋਈ ਵੀ ਅਜਿਹੀ ਜਗ੍ਹਾ ਹੈਗੀ ਆ ਜਿਹੜੇ ਬਹੁਤ ਦੂਰੋਂ ਦੁਰਾਡੋਂ ਆਉਂਦੇ ਆ, ਜਿਨ੍ਹਾਂ ਨੂੰ ਲੱਗਦਾ ਕਿ ਲੰਬਾ ਸਫ਼ਰ ਆ, ਉਹ ਕਿਵੇਂ ਤੁਹਾਡੇ ਤੱਕ ਪਹੁੰਚ ਕਰ ਸਕਣ?
ਹਾਂਜੀ, ਦੇਖੋ ਜੀ, ਸਾਡੀ ਆਪਣੀ ਬ੍ਰਾਂਚ ਇੱਕ ਮਾਨ ਨਿਊਟ੍ਰੀਸ਼ਨ ਸੈਂਟਰ ਗੁਰਦਾਸਪੁਰ ਵੀ ਹੈ।
ਹੂੰ ਅੱਛਾ ਜੀ।
ਜਿਹੜੇ ਗੁਰਦਾਸਪੁਰ ਦੇ ਲੋਕ ਨੇ, ਮੇਰੇ ਵੀਰ ਭਾਈ ਹੈਗੇ ਨੇ, ਜਿਵੇਂ ਪਠਾਨਕੋਟ ਹੈ, ਜਲੰਧਰ ਹੈ, ਹੁਸ਼ਿਆਰਪੁਰ ਹੈ, ਉਹ ਤੋਂ ਪਰਲਾ ਇਲਾਕਾ ਹੈ, ਜਿਹੜੇ ਚੱਲ ਕੇ ਮੇਰੇ ਕੋਲ ਨਹੀਂ ਆ ਸਕਦੇ, ਉਹ ਉੱਥੇ ਗੁਰਦਾਸਪੁਰ ਜਾ ਸਕਦੇ ਨੇ।
ਹੂੰ ਹੂੰ ਹਾਂਜੀ। ਹਾਂ। ਅੱਛਾ ਜੀ।
ਉੱਥੇ ਮੇਰੇ ਨਾਲ ਦੇ ਐਕਸਪਰਟ ਬੈਠੇ ਨੇ, ਤੇ ਉਹਨਾਂ ਕੋਲ ਸਾਡੇ ਵਾਲਾ ਨਿਊਟ੍ਰੀਸ਼ਨ ਆ, ਸਾਡੇ ਟ੍ਰੇਨਿੰਗ, ਸਭ ਕੁਝ ਉਹੀ ਆ।
ਅੱਛਾ ਜੀ, ਸੇਮ ਪ੍ਰੋਡਕਟ ਮਿਲਦੇ ਆ।
ਸਿਰਫ ਪ੍ਰੋਡਕਟ ਸੇਮ ਨੇ, ਨਿਊਟ੍ਰੀਸ਼ਨ ਸੇਮ ਹੈ, ਸਿਰਫ ਇਹ ਕਰ ਰਹੇ ਆ ਕਿ ਲੋਕਾਂ ਦੀ ਸਹੂਲਤ ਵਾਸਤੇ, ਲੋਕਾਂ ਨੇ ਦੂਰ ਚੱਲ ਕੇ ਆਉਣਾ ਨਾ ਪਵੇ, ਉਹਦਾ ਟਾਈਮ ਬਚੇ, ਉਹਦਾ ਪੈਸਾ ਬਚ ਜਾਵੇ।
ਹਾਂ, ਬਿਲਕੁਲ।
ਇਹ ਚੀਜ਼ ਇੱਥੋਂ ਮਿਲਦੀ ਆ, ਉਹਨੂੰ ਉੱਥੇ ਹੀ ਮਿਲ ਜਾਵੇ।
ਉੱਥੇ ਮਿਲ ਜਾਣਾ। ਮਤਲਬ ਲੋਕਾਂ ਦੇ ਮਨ 'ਚ ਇਹ ਹੋ ਸਕਦਾ ਕਿ ਅਸੀਂ ਤਾਂ ਖਾਲਸਾ ਜੀ ਕੋਲ ਜਾਂਦੇ ਆ, ਉੱਥੇ ਚੀਜ਼ਾਂ ਵਧੀਆ ਮਿਲਣਗੀਆਂ, ਪਰ ਉੱਥੇ ਵੀ ਸੇਮ ਚੀਜ਼ਾਂ ਮਿਲਣਗੀਆਂ, ਹਨਾ?
ਸਾਡੀ ਇੱਕੋ ਕੰਪਨੀ ਆ, ਇੱਕੋ ਪ੍ਰੋਡਕਟ ਨੇ, ਇੱਕੋ ਨਿਊਟ੍ਰੀਸ਼ਨ ਆ, ਇੱਕੋ ਸਾਡੀ ਗਾਰੰਟੀ ਆ। ਤੇ ਲੋਕਾਂ ਦੀ ਸਹੂਲਤ ਵਾਸਤੇ ਕਿ ਕਿਸੇ ਕੋਲ ਅੱਜਕੱਲ ਟਾਈਮ ਨਹੀਂ ਹੈਗਾ, ਜਿਹਨੂੰ ਪੁੱਛੋ ਮੇਰੇ ਕੋਲ ਟਾਈਮ ਨਹੀਂ, ਮੇਰੇ ਕੋਲ ਟਾਈਮ ਨਹੀਂ ਗਾ।
ਬਿਲਕੁਲ ਸਹੀ ਗੱਲ ਆ।
ਅਸੀਂ ਕਹਿੰਦੇ ਬੰਦਾ ਬਾਈ ਫੇਸ ਗੱਲਬਾਤ ਕਰੇ, ਜਾਂ ਤਾਂ ਨਿਊਟ੍ਰੀਸ਼ਨ ਲਵੇ ਤੇ ਚੱਲ ਜਵੇ ਆਰਾਮ।
ਤੇ ਰਿਜ਼ਲਟ ਵੀ ਇੱਕੋ ਜਿਹਾ ਹੀ ਮਿਲੂਗਾ ਨਾ ਉਹਨਾਂ ਨੂੰ?
ਇੱਕੋ ਜਿਹਾ ਰਿਜ਼ਲਟ, ਇੱਕੋ ਜਿਹੀ ਗਾਰੰਟੀ।
ਉੱਥੇ ਵੀ ਫਿਰ ਤਾਂ ਰੋਜ਼ਾਨਾ ਹੀ ਫੋਨ ਖੜਕਦੇ ਹੋਣੇ ਨਾ, ਕਿਉਂਕਿ ਜਿੰਨੇ ਕਸਟਮਰ ਇੱਥੇ, ਕਿਉਂਕਿ ਯਕੀਨ ਤੁਹਾਡੇ ਤੇ ਪੂਰਾ ਬਣਿਆ ਹੋਇਆ ਹੈ, ਤਾਂ ਲੋਕ ਉੱਥੇ ਵੀ ਜਿਹੜੇ ਬੇਅੰਤ ਆਉਂਦੇ ਹੋਣੇ ਨਾ
ਦੇਖੋ ਜੀ, ਅਸੀਂ ਇਹਨੂੰ ਖੈਰ ਕਸਟਮਰ ਤਾਂ ਨਹੀਂ ਕਹਿੰਦਾ ਹੁੰਦਾ ਮੈਂ, ਕਿਉਂਕਿ ਮੈਂ ਆਪਣੀ ਜਿਹੜੀ ਭਾਸ਼ਾ ਵਿੱਚ ਆ ਉਹ ਇਹ ਬੋਲਦਾ ਹੁੰਦਾ ਕਿ ਜਿਹੜਾ ਬੰਦਾ ਮੋਟਾਪੇ ਕਰਕੇ ਪਰੇਸ਼ਾਨ ਆ, ਕਈ ਬਿਮਾਰੀਆਂ ਚਿੰਬੜੀਆਂ ਹੋਈਆਂ ਨੇ, ਜਿਹੜਾ ਬੰਦਾ ਸਾਤੋਂ ਨਿਊਟ੍ਰੀਸ਼ਨ ਖਾ ਕੇ ਆਪਦੀ ਬਾਡੀ ਨੂੰ ਠੀਕ ਕਰ ਰਿਹਾ, ਮੈਂ ਕਹਿੰਦਾ ਮੇਰਾ ਪਰਿਵਾਰਕ ਮੈਂਬਰ ਆ ਉਹ। ਮੇਰਾ ਪਰਿਵਾਰਕ ਮੈਂਬਰ ਆ, ਉਹਦੀ ਸਿਹਤ ਠੀਕ ਕਰਨੀ ਉਹ ਸਾਡੀ ਜਵਾਬਦਾਰੀ ਹੈ। ਇੱਥੇ ਵੀ ਫੋਨ ਬਹੁਤ ਆ ਰਹੇ ਨੇ, ਉੱਥੇ ਵੀ ਫੋਨ ਬਹੁਤ ਆ ਰਹੇ ਨੇ।
ਉੱਥੇ ਵੀ ਬਹੁਤ ਫੋਨ ਆ ਰਹੇ ਨੇ।
ਹਾਂਜੀ।
ਫਿਰ ਉੱਥੇ ਕੌਣ ਡੀਲ ਕਰਦਾ? ਉੱਥੇ ਬੈਠ ਕੇ ਕਿਹੜੇ ਤੁਹਾਡੀ ਟੀਮ ਲੱਗੀ ਹੋਈ ਆ?
ਦੇਖੋ, ਉੱਥੇ ਸਾਡੀ ਇੱਕ ਗੁੜੀਆ ਮੈਡਮ ਹੈ, ਨਰਿੰਦਰ ਕੌਰ ਹੈ, ਉਹ ਬੜੇ ਸੂਝਵਾਨ ਨੇ, ਉਹਦਾ ਖੁਦ ਦਾ ਬਹੁਤ ਵਧੀਆ ਰਿਜ਼ਲਟ ਆ, ਉੱਥੇ ਪੂਰੇ ਲੋਕਾਂ ਨੂੰ ਡੀਲ ਕਰ ਰਹੇ ਨੇ।
ਅੱਛਾ ਜੀ, ਉਹ ਹੁਣ ਡੀਲਿੰਗ ਕਰਦੇ ਨੇ ਤਾਂ ਉੱਥੇ ਲੋਕ ਜਿਹੜੇ ਨੇ ਉੱਥੇ ਪਹੁੰਚ ਰਹੇ ਨੇ, ਹਨਾ?
ਬਿਲਕੁਲ ਪਹੁੰਚ ਰਹੇ ਨੇ।
ਤੇ ਇਹ ਗੁਰਦਾਸਪੁਰ ਦੇ ਵਿੱਚ ਹੈ?
ਇਹ ਗੁਰਦਾਸਪੁਰ ਦੇ ਵਿੱਚ ਹੈ ਜੀ ਪ੍ਰੋਪਰ।
ਅੱਛਾ ਜੀ, ਗੁਰਦਾਸਪੁਰ ਦੇ ਵਿੱਚ ਪ੍ਰੋਪਰ ਹੈ। ਫਿਰ ਟਾਈਮਿੰਗ ਕੀ ਕੀ ਹੈ, ਮਤਲਬ ਕਿੰਨੇ ਸਮੇਂ ਤੱਕ ਇਹ ਖੁੱਲ੍ਹਾ ਰਹਿੰਦਾ ਹੈ?
ਦੇਖੋ, ਟਾਈਮ ਉਹਨਾਂ ਦਾ ਸਵੇਰੇ 8 ਤੋਂ ਲੈ ਕੇ ਰਾਤ ਦੇ 8 ਵਜੇ ਤੱਕ। ਜਦੋਂ ਮਰਜ਼ੀ ਕਾਲਿੰਗ ਕਰ ਲਓ, ਤੁਹਾਨੂੰ ਮਿਲਣਗੇ, ਤੁਹਾਨੂੰ ਨਿਊਟ੍ਰੀਸ਼ਨ ਦੇਣਗੇ।
ਅੱਛਾ ਜੀ, ਜਦੋਂ ਮਰਜ਼ੀ ਕਾਲ ਕਰੋ। ਅੱਛਾ ਜੀ।
ਕੋਈ ਬੰਦਾ ਕਹਿੰਦਾ ਜੀ ਮੈਂ ਉੱਥੇ ਵੀ ਨਹੀਂ ਜਾ ਸਕਦਾ, ਮੈਨੂੰ ਘਰੇ ਭੇਜ ਦਿਓ, ਤਾਂ ਉੱਥੇ ਵੀ ਸਾਡੀ ਕੋਰੀਅਰ ਸਰਵਿਸ ਚੱਲਦੀ ਆ।
ਅੱਛਾ, ਗੁਰਦਾਸਪੁਰ ਤੋਂ ਵੀ ਕੋਰੀਅਰ ਸਰਵਿਸ ਚੱਲ ਰਹੀ ਆ?
ਗੁਰਦਾਸਪੁਰ ਤੋਂ ਵੀ ਕੋਰੀਅਰ ਸਰਵਿਸ ਪੂਰੀ ਪੰਜਾਬ ਦੀ ਕਰਾ ਲਓ, ਪੂਰੀ ਇੰਡੀਆ ਦੀ ਕਰਾ ਲਓ, ਫੋਰਨ ਕੰਟਰੀ ਦੀ ਕਰਾ ਲਓ, ਸਭ ਕੁਝ ਉੱਥੇ ਵੀ ਜਿਹੜੀਆਂ ਸੇਵਾਵਾਂ ਇੱਥੇ ਨੇ ਇਹ ਸੇਮ ਉੱਥੇ ਹੀ ਨੇ।
ਠੀਕ ਹੈ। ਉੱਥੇ ਅੱਛਾ, ਜਿਹੜੀ ਸਹੂਲਤ ਤੁਸੀਂ ਦੇ ਰਹੇ ਹੋ ਉਹੀ ਸਹੂਲਤ ਗੁਰਦਾਸਪੁਰ ਦੇ ਵਿੱਚ ਵੀ ਮਿਲ ਰਹੀ ਹੈ।
ਬਿਲਕੁਲ ਜੀ, ਇੱਥੇ ਵੀ ਕੋਰੀਅਰ ਫ੍ਰੀ ਦੇ ਰਹੇ ਆ, ਉੱਥੇ ਕੋਰੀਅਰ ਫ੍ਰੀ ਦੇ ਕੋਰੀਅਰ ਫ੍ਰੀ ਮਿਲਦਾ।
ਉੱਥੇ ਵੀ ਕੋਰੀਅਰ ਫ੍ਰੀ ਮਿਲਦਾ ਹੈ? ਤੁਸੀਂ ਤਾਂ ਬੜੀ ਕਮਾਲ ਕੀਤੀ ਜਾ ਰਹੇ ਆ, ਤੁਸੀਂ ਇੱਥੇ ਵੀ ਫ੍ਰੀ ਦੇਈ ਜਾ ਰਹੇ ਹੋ, ਉੱਥੇ ਵੀ ਫ੍ਰੀ ਦੇ ਰਹੇ ਹੋ।
ਇੱਕੋ ਹੀ ਮਿਸ਼ਨ ਲੈ ਕੇ ਚੱਲੇ ਆ ਬਾਬੇ ਨਾਨਕ ਦਾ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ।
ਹੋ ਭਲਾ ਭਲਾ।
ਉਹ ਮਿਸ਼ਨ ਤੇ ਚੱਲੇ ਹੋਏ ਆ।
ਅੱਛਾ ਜੀ।
ਪੈਸਾ ਕਿਸੇ ਦੇ ਨਾਲ ਨਹੀਂ ਜਾਣਾ, ਕੀਤੇ ਹੋਏ ਕਰਮ ਨਾਲ ਜ਼ਰੂਰ ਜਾਣਗੇ।
ਬਿਲਕੁਲ।
ਚੰਗੇ ਕਰ ਲਈਏ, ਮਾੜੇ ਕਰ ਲਈਏ, ਫਿਰ ਮਾੜੇ ਕਿਉਂ ਕਰਨੇ ਨੇ ਭਾਈ, ਫਿਰ ਚੰਗੇ ਕਰੀਏ ਆਪਾਂ।
ਬਿਲਕੁਲ।
ਦੁਨੀਆ ਚੰਗੀ, ਸਾਡੀ ਦੁਨੀਆ ਨਾ, ਸਾਡਾ ਸਭ ਦਾ ਮਾਲਕ ਇੱਕੋ ਹੀ ਆ, ਫਿਰ ਬੁਰਾ ਕਿਹਦਾ ਕਿਹਦਾ ਕਿਉਂ ਕਰਨਾ।
ਖਾਲਸਾ ਜੀ, ਇੱਕ ਚੀਜ਼ ਇਹ ਆ, ਜਿਵੇਂ ਤੁਸੀਂ ਅਕਸਰ ਆਪਾਂ ਜੈਸੇ ਦੇਖਦੇ ਆ ਕਿ ਫਰਾਡ ਬਹੁਤ ਵੱਡੇ ਮਾਤਰਾ ਤੇ ਚੱਲਦਾ ਹਨਾ, ਤੁਸੀਂ ਮਿਹਨਤ ਜਿਹੜੇ ਇਨਸਾਨ ਨੇ ਜਿਹਨੇ ਕੀਤੀ ਹੁੰਦੀ ਆ, ਜਦੋਂ ਉਹਦੇ ਕਿਸੇ ਪ੍ਰੋਡਕਟ ਨਾਲ ਛੇੜਛਾੜ ਹੋਵੇ, ਧੋਖਾ ਹੋਵੇ, ਦੁੱਖ ਲੱਗਦਾ ਕਿ ਅਸੀਂ ਮਿਹਨਤ ਕੀਤੀ ਆ, ਅਸੀਂ ਲੋਕਾਂ ਲਈ ਮਤਲਬ ਹਾਰਡ ਕਰ ਰਹੇ ਹਾਂ ਤੇ ਸਾਡੇ ਲਈ ਧੋਖਾ ਹੁੰਦਾ ਹੈ।
ਹਾਂਜੀ।
ਤੇ ਗੁਰਦਾਸਪੁਰ ਦੇ ਵਿੱਚ ਜਿਹੜੀ ਟੀਮ ਬੈਠੀ ਹੋਈ ਹੈ ਜਾਂ ਕਿੱਦਾਂ ਆ, ਉਹਨਾਂ ਦੇ ਨੰਬਰ ਜ਼ਰੂਰ ਤੁਸੀਂ ਸਾਨੂੰ ਦੱਸਣਾ, ਕਿ ਐਡਰੈਸ ਵੀ ਪ੍ਰੋਪਰ ਦੱਸਣਾ ਕਿ ਲੋਕਾਂ ਤੱਕ ਸਹੀ ਚੀਜ਼ ਪਹੁੰਚੇ, ਕਿ ਕੋਈ ਫਰਾਡ ਵਾਲੀ ਚੀਜ਼ ਨਾ ਹੋਵੇ।
ਦੇਖੋ, ਫਰਾਡ ਦੀ ਨਾਂ ਦੀ ਤਾਂ ਸਾਡੇ ਕੋਲ ਚੀਜ਼ ਗੱਲ ਹੈ ਉਹ ਨਹੀਂ ਗੀ।
ਜਿਹੜੀ 3 ਦਿਨ ਦੀ ਗਾਰੰਟੀ ਆ, ਉਹ ਹਰ ਜਗ੍ਹਾ ਤੇ ਆ।
ਅੱਛਾ ਜੀ।
ਇੱਕੋ ਸਾਡਾ ਨਿਊਟ੍ਰੀਸ਼ਨ ਆ। ਤੁਸੀਂ ਫੋਨ ਕਾਲ ਕਰੋ, ਤੁਹਾਨੂੰ ਉੱਥੋਂ ਵੀ ਇਹ ਨਿਊਟ੍ਰੀਸ਼ਨ ਪੂਰਾ ਮਿਲ ਜਾਣਾ।
ਠੀਕ ਹੈ, ਤੇ 3 ਦਿਨ ਦੀ ਗਾਰੰਟੀ ਉੱਥੇ ਵੀ ਸੇਮ ਹੀ ਆ?
3 ਦਿਨ, ਕਿਉਂਕਿ ਨਿਊਟ੍ਰੀਸ਼ਨ ਇੱਕ ਹੈ, ਟ੍ਰੇਨਿੰਗ ਇੱਕ ਹੈ, ਹਰ ਚੀਜ਼ ਇੱਕੋ ਹੀ ਆ।
ਟ੍ਰੇਨਿੰਗ ਇੱਕ ਹੈ। ਠੀਕ ਹੈ।
ਫਰਾਡ ਵਾਲੀ ਕੋਈ ਚੀਜ਼ ਨਹੀਂ ਹੈਗੀ। ਤਾਂ ਜਿੰਨੇ ਸਾਡੇ ਸਾਰੇ ਪ੍ਰੋਡਕਟ ਨੇ FSSAI ਤੋਂ, ISI ਤੋਂ ਸਭ ਸਰਟੀਫਾਈਡ ਨੇ।
ਸਰਟੀਫਾਈਡ ਨੇ।
ਉਹ ਲੋਕਾਂ ਦੀ ਸਹੂਲਤ ਵਾਸਤੇ ਬਣਾਇਆ।
ਸਹੂਲਤ ਵਾਸਤੇ ਬਣਾਇਆ।
ਬਣਾਇਆ।
ਲੋਕ ਇਹ ਜ਼ਰੂਰ ਮਤਲਬ ਸੋਚਦੇ ਹੁੰਦੇ ਕਈ ਵੇਲੇ ਕਿ ਜਿਵੇਂ ਜਿਹੜੇ ਤੁਹਾਡੇ ਕੋਲ ਆਉਂਦੇ ਆ, ਤੁਹਾਡੀ ਵੀਡੀਓਜ਼ ਦੇਖਦੇ ਹੁੰਦੇ ਹਨਾ, ਉਹ ਲੱਗਦਾ ਕਿ ਖਾਲਸਾ ਜੀ ਕੋਲ ਜਾਣਾ ਜਾਂ ਕਿੱਦਾਂ ਹਨਾ, ਤੇ ਲੋਕਾਂ ਨੂੰ ਇਹ ਸੰਤੁਸ਼ਟ ਜ਼ਰੂਰ ਕਰੋ ਕਿ ਜਿਸ ਤਰੀਕੇ ਨਾਲ ਤੁਸੀਂ ਡੀਲ ਕਰ ਰਹੇ ਆ ਵੀ ਤੁਹਾਨੂੰ ਉੱਥੇ ਵੀ ਸੇਮ ਉਦਾਂ ਹੀ ਡੀਲ ਕੀਤਾ ਜਾਊਗਾ, ਤੁਹਾਨੂੰ ਕਮੀ ਨਹੀਂ ਮਹਿਸੂਸ ਹੋਵੇਗੀ ਕਿ ਖਾਲਸਾ ਜੀ ਉੱਥੇ ਨਹੀਂ ਹੈਗੇ ਆ, ਤੁਹਾਡੀ ਟੀਮ ਵੀ ਸੇਮ ਉਦਾਂ ਹੀ ਡੀਲ ਕਰੂਗੀ।
ਦੇਖੋ, ਉੱਥੋਂ ਦੀ ਜਿਹੜੀ ਡੀਲਿੰਗ ਹੈ, ਜਾਂ ਮੈਂ ਕਹਾਂ ਡੀਲਿੰਗ ਉਹਦੀ ਬਹੁਤ ਟੌਪ ਦੀ ਆ। ਇੰਨੀ ਕੁ ਵਧੀਆ ਡੀਲਿੰਗ ਆ ਕਿ ਬੰਦੇ ਦੇ ਮਨ 'ਚ ਵੜ ਜਾਂਦੇ ਆ।
ਠੀਕ ਹੈ।
ਇੰਨੀ ਕੁ ਵਧੀਆ ਬੋਲੀ ਆ, ਇੰਨਾ ਕੁ ਵਧੀਆ ਡੀਲਿੰਗ ਕਰਦੇ ਆ ਕਿ ਮੈਂ ਕਹਿੰਦਾ ਵੀ ਬਹੁਤ ਹੱਦੋਂ ਪਰੇ ਆ। ਫਿਰ ਵੀ ਕਿਸੇ ਦੀ ਕੋਈ ਕੰਪਲੇਂਟ ਹੁੰਦੀ ਆ, ਕੋਈ ਸ਼ਿਕਾਇਤ ਹੁੰਦੀ ਆ, ਤੁਹਾਡੇ ਸਾਹਮਣੇ ਹਾਜ਼ਰ ਬੈਠੇ ਆ।
ਹਾਂਜੀ ਖਾਲਸਾ ਜੀ, ਇੱਕ ਚੀਜ਼ ਆ, ਜਿਵੇਂ ਕਈ ਵੇਲੇ ਨਾ ਕੁਝ ਔਰਤਾਂ ਨੂੰ ਅਜਿਹੀਆਂ ਬਿਮਾਰੀਆਂ ਕਹਿ ਸਕਦੇ ਆ ਜਾਂ ਉਹਨਾਂ ਦੇ ਸਰੀਰ 'ਚ ਕਮੀਆਂ ਹੋ ਜਾਂਦੀਆਂ ਨੇ, ਹਾਰਮੋਨਸ ਬਹੁਤ ਇੰਬੈਲੈਂਸ ਅੱਜ ਦੇ ਸਮੇਂ ਦੇ ਵਿੱਚ ਹੋ ਰਹੀ ਹੈ ਇੱਕ ਮੋਟਾਪੇ ਦੇ ਕਰਕੇ। ਮੋਟਾਪਾ ਹੀ ਜੋ ਹੈ ਇਹ ਔਰਤਾਂ ਨੂੰ ਜਿਹੜੀਆਂ ਚੀਜ਼ਾਂ, ਕਈ ਵੇਲੇ ਔਰਤਾਂ ਹੀ ਜਿਹੜੀਆਂ ਉਹਨਾਂ ਨੂੰ ਲੱਗਦਾ ਕਿ ਅਸੀਂ ਇੱਕ ਔਰਤ ਨਾਲ ਗੱਲ ਕਰਕੇ ਬਹੁਤ ਜ਼ਿਆਦਾ ਉਹਨਾਂ ਨੂੰ ਹੁੰਦਾ ਕਿ ਅਸੀਂ ਕੰਫਰਟੇਬਲ ਹੁੰਦੇ ਆ ਹਨਾ। ਤੇ ਤੁਸੀਂ ਗੁਰਦਾਸਪੁਰ ਦੀ ਗੱਲ ਕਰਦੇ ਹੋ ਤੇ ਉੱਥੇ ਤਾਂ ਆਪਣੇ ਮੈਡਮ ਬੈਠੇ ਹੋਏ ਨਾ, ਲੇਡੀਜ਼ ਨੂੰ ਬਹੁਤ ਵੱਡੀ ਸਹੂਲਤ ਮਿਲ ਸਕਦੀ ਹੈ ਕਿ ਉਹ ਬੇਝਿਜਕ ਹਰ ਇੱਕ ਜਿਹੜੀ ਉਹਨਾਂ ਨੂੰ ਕੋਈ ਦਿੱਕਤ ਆ ਮੋਟਾਪੇ ਤੋਂ ਆਈ ਆ, ਉਹ ਬੇਝਿਜਕ ਕਰ ਸਕਦੇ ਉੱਥੇ ਉਹਨਾਂ ਨਾਲ, ਹਨਾ।
ਬਿਲਕੁਲ ਜੀ। ਲੇਡੀਜ਼ ਦੀ ਕੋਈ ਵੀ ਦੇਖੋ, ਖਾਸ ਕਰਕੇ ਜਦੋਂ ਆਪਾਂ ਇਸ ਵਿਸ਼ੇ 'ਚ ਆਉਂਦੇ ਆ ਤਾਂ ਗੱਲਬਾਤ ਆਪਾਂ ਕਰਨੇ ਚਾਹੁੰਦੇ ਆ, ਜੋ ਜੀ ਮਰਜ਼ੀ ਗੱਲਬਾਤ ਸਾਡੇ ਗੁਰਦਾਸਪੁਰ ਕਰੋ।
ਬਿਲਕੁਲ।
ਇੱਕੋ ਨਿਊਟ੍ਰੀਸ਼ਨ ਹੈ, ਇੱਕੋ ਸਾਡੀ ਚੀਜ਼ ਆ।
ਬਿਲਕੁਲ।
ਹਾਂ, ਮੋਟਾਪਾ ਕਰਕੇ ਸਮੱਸਿਆਵਾਂ ਬਹੁਤ ਨੇ, ਖਾਸ ਕਰਕੇ ਲੇਡੀਜ਼ ਨੂੰ ਜ਼ਿਆਦਾ ਨੇ, ਕਿਉਂਕਿ ਲੇਡੀਜ਼ ਨੂੰ PCOD ਹੋ ਗਿਆ ਤਾਂ ਬੜੀ ਗੰਭੀਰ ਸਮੱਸਿਆ, ਇਹ ਛੇਤੀ ਹੱਲ ਨਹੀਂ ਹੁੰਦੀ।
ਬਹੁਤ ਨੇ, ਲੇਡੀਜ਼ ਨੂੰ ਬਹੁਤ ਗੰਭੀਰ ਸਮੱਸਿਆ ਆ।
ਜਿਹਦਾ ਮੋਟਾਪਾ ਜ਼ਿਆਦਾ ਆ ਉਹਦੇ ਪ੍ਰੈਗਨੈਂਸੀ ਨਹੀਂ ਹੋ ਰਹੀ, ਉਹ ਵੀ ਸਮੱਸਿਆ ਇੱਕ।
ਸਮੱਸਿਆ।
ਕਈਆਂ ਦਾ ਚਲੋ ਰੱਬ ਦੀ ਕਿਰਪਾ ਨਾਲ ਬੱਚਾ ਹੋ ਜਾਂਦਾ, ਆਫਟਰ ਡਿਲੀਵਰੀ ਉਹਦਾ ਫਿਰ weight ਵੱਧ ਜਾਂਦਾ।
ਵੱਧ ਜਾਂਦਾ।
ਸਮੱਸਿਆਵਾਂ ਨੇ, ਪਰ ਹੱਲ ਸਮੱਸਿਆਵਾਂ ਬਹੁਤ ਨੇ, ਪਰ ਜਿੰਨੀਆਂ ਸਮੱਸਿਆਵਾਂ ਜ਼ਿਆਦੇ ਵਜਨ ਕਰਕੇ ਨੇ, ਮੋਟਾਪੇ ਕਰਕੇ ਨੇ, ਮੈਂ ਇੱਕੋ ਬੇਨਤੀ ਕਰਦਾ ਕਿ ਆਪਦਾ ਮੋਟਾਪਾ ਘਟਾ ਲਓ, ਫੈਟ ਘਟਾ ਲਓ, BMI ਸਹੀ ਕਰ ਲਓ, ਜਿੰਨੀਆਂ ਮੋਟਾਪਾ ਕਰਕੇ ਸਮੱਸਿਆਵਾਂ ਸਾਰੀਆਂ ਆਪਣੇ ਆਪ ਹੱਲ ਹੋ ਜਾਣਗੀਆਂ।
ਸਮੱਸਿਆ। ਖਾਲਸਾ ਜੀ, ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਪ੍ਰੋਡਕਟ ਆਏ ਹੋਏ ਆ, ਬਹੁਤ ਸਾਰੀਆਂ ਚੀਜ਼ਾਂ ਨੇ, ਕਈ ਲੋਕ ਖਾ ਵੀ ਰਹੇ ਨੇ, ਰਿਜ਼ਲਟ ਨਹੀਂ ਮਿਲਦਾ, ਪੈਸੇ ਵੇਸਟ ਕਰਕੇ ਥੱਕ ਕਰਕੇ ਕਹਿੰਦੇ ਜੋ ਚੱਲਦਾ ਉਵੇਂ ਹੀ ਚੱਲੀ ਜਾਵੇ। ਤੁਹਾਡੇ ਪ੍ਰੋਡਕਟ ਤੇ, ਚਾਹੇ ਆਪਾਂ ਅਮਲੋਹ ਦੀ ਗੱਲ ਕਰ ਲਈਏ, ਚਾਹੇ ਆਪਾਂ ਗੁਰਦਾਸਪੁਰ ਦੀ ਗੱਲ ਕਰ ਲਈਏ, ਤੁਹਾਡੇ ਪ੍ਰੋਡਕਟ ਤੇ ਲੋਕ ਯਕੀਨ ਕਿਵੇਂ ਕਰਨ, ਇਹ ਜ਼ਰੂਰ ਤੁਸੀਂ ਦੱਸੋ।
ਯਕੀਨ ਦੀ ਸਭ ਤੋਂ ਬੜੀ ਗੱਲ ਹੈ ਕਿ ਅਸੀਂ ਆਪਣੇ ਆਪ ਦੇ ਪ੍ਰੋਡਕਟ ਤੇ ਆਪ ਖਾਦੇ ਹੋਏ ਨੇ, ਆਪ ਬਣਵਾਏ ਹੋਏ ਨੇ, ਬੜੀ ਗੱਲ।
ਠੀਕ ਹੈ।
ਦੂਸਰੀ ਗੱਲ, ਲੋਕਾਂ 'ਚ ਅਸੀਂ ਬਹੁਤ ਹੁਣ ਦੇ ਰਹੇ ਹਾਂ, ਪੰਜਾਬ 'ਚ ਦੇ ਰਹੇ ਹਾਂ, ਇੰਡੀਆ ਦੇ ਰਹੇ ਹਾਂ, ਬਾਹਰ ਵੀ ਜਾ ਰਹੇ ਨੇ। ਸਭ ਤੋਂ ਬੜੀ ਚੀਜ਼ ਕਿ ਪ੍ਰੋਡਕਟ ਪਾਉਣਾ ਕੋਈ ਆਸਾਨ ਚੀਜ਼ ਨਹੀਂ ਹੁੰਦੀ। ਹੈਲਥ ਪ੍ਰੋਡਕਟ ਪਾਉਣਾ ਕੋਈ ਆਸਾਨ ਚੀਜ਼ ਨਹੀਂ ਆ। ਪਹਿਲੇ ਤੇ ਬਹੁਤ ਬੜੇ ਬੜੇ ਨਿਊਟ੍ਰੀਸ਼ਨ, ਬੜੇ ਬੜੇ ਡਾਕਟਰ ਲੌਬੀਆਂ ਤੇ ਕੰਮ ਕਰਦੀ ਆ, ਤਾਂ ਨਿਊਟ੍ਰੀਸ਼ਨ ਤਿਆਰ ਹੁੰਦਾ। ਜਦੋਂ ਤਿਆਰ ਹੋ ਗਿਆ, ਫਿਰ FSSAI ਤੋਂ, ISO ਤੋਂ ਫਿਰ ਇਹ ਟੈਸਟ ਕਰਾ ਕੇ ਸਰਟੀਫਿਕੇਟ ਕਰਾਉਣਾ ਪੈਂਦਾ ਹੁੰਦਾ। ਜਦੋਂ ਉਹਨਾਂ ਨੇ ਸਰਟੀਫਾਈਡ ਕਰਤਾ ਤੇ ਤਾਂ ਕੋਈ ਮਤਲਬ ਹੈ ਨਹੀਂ ਕੋਈ।
ਬਿਲਕੁਲ ਠੀਕ ਹੈ। ਤੇ ਖਾਲਸਾ ਜੀ, ਹੁਣ ਤੁਸੀਂ ਨਾ ਗੁਰਦਾਸਪੁਰ ਦਾ ਇੱਕ ਵਾਰੀ ਐਡਰੈਸ ਪ੍ਰੋਪਰ ਜ਼ਰੂਰ ਦੱਸੋ ਸਾਨੂੰ, ਟਾਈਮਿੰਗ ਦੱਸ ਦਿਓ। ਲੋਕ ਜਿਹੜੇ ਨੇ ਚਾਹੁੰਦੇ ਨੇ ਕਿ ਅਸੀਂ ਉੱਥੇ ਆਈਏ, ਖਾਸ ਕਰਕੇ ਗੁਰਦਾਸਪੁਰ ਤੱਕ ਤੇ ਅਸੀਂ ਕਿਉਂ ਫੋਕਸ ਕਰ ਰਹੇ ਹਾਂ, ਸਾਡਾ ਮਕਸਦ ਇਹ ਹੈ ਉਹਨਾਂ ਲੋਕਾਂ ਨੂੰ ਸਹੂਲਤ ਦੇਣ ਦੇ ਲਈ। ਉੱਥੇ ਜਿਹੜੇ ਸਾਡੇ ਮੈਡਮ ਇਹਨਾਂ ਬੈਠੇ ਹੋਏ ਨੇ, ਜਿਹੜੇ ਨਿਊਟ੍ਰੀਸ਼ਨ, ਜਿਹੜੇ ਤੁਹਾਨੂੰ ਪ੍ਰੋਪਰ ਡਾਈਟ ਕਰਨਗੇ, ਉਹਨਾਂ ਦਾ ਇੱਕ ਵਾਰੀ ਨਾਮ, ਨੰਬਰ ਕੀ ਹੈ, ਐਡਰੈਸ ਕੀ ਆ, ਉਹ ਪ੍ਰੋਪਰ ਜ਼ਰੂਰ ਦੱਸ ਦਿਓ।
ਦੇਖੋ ਜੀ, ਜਿਹੜਾ ਐਡਰੈਸ ਆ ਉਹਨਾਂ ਦਾ, ਉਹ ਹੈਗਾ ਮਾਨ ਨਿਊਟ੍ਰੀਸ਼ਨ ਸੈਂਟਰ ਗੁਰਦਾਸਪੁਰ। ਜੋ ਉਹਨਾਂ ਦੇ ਫੋਨ ਨੰਬਰ ਨੇ, ਉਹ ਤੁਹਾਡੀ ਸਕਰੀਨ ਤੇ ਚੱਲ ਰਹੇ ਨੇ। ਜਦੋਂ ਤੁਸੀਂ ਆਪਣਾ ਵਜਨ ਘਟਾਉਣ ਵਾਸਤੇ, ਫੈਟ ਘਟਾਉਣ ਗੱਲਬਾਤ ਕਰਨੀ ਆ, ਆਪਣੀ ਏਜ ਯਾਨੀ ਆਪਣੀ ਹਾਈਟ, ਆਪਣੀ weight ਜ਼ਰੂਰ ਦੱਸਣਾ ਤੇ ਤੁਹਾਡੀ ਗੱਲ ਜ਼ਰੂਰ ਧਿਆਨ ਨਾਲ ਸੁਣਨਗੇ ਤੇ ਤੁਹਾਡੀ ਹਰ ਸਮੱਸਿਆ ਦਾ ਹੱਲ ਕਰਨਗੇ।
ਚਾਹੇ ਕੋਈ ਵੀ ਸਮੱਸਿਆ ਹੋਵੇ।
ਵਧੇ ਹੋਏ ਭਾਰ ਕਰਕੇ ਸਾਡਾ ਜਿਹੜਾ ਕੰਮ ਆ, ਫੈਟ ਲਾਸ, weight loss, ਇਹਨਾਂ ਕਰਕੇ ਜਿੰਨੀਆਂ ਸਮੱਸਿਆਵਾਂ ਨੇ, 100% ਹੱਲ ਹੈ।
100% ਹੱਲ।
100% ਹੱਲ ਹੈ।
ਮਤਲਬ ਤੁਸੀਂ ਦਾਅਵਾ ਕਰਦੇ ਹੋ?
ਦਾਅਵਾ ਕਰਦੇ ਹਾਂ ਜੀ, ਭਰੋਸਾ ਦਵਾ ਰਹੇ ਹਾਂ।
ਭਰੋਸਾ ਦਵਾ ਰਹੇ ਹਾਂ।
ਇਹ ਵੀ ਕਹਿ ਰਹੇ ਹਾਂ ਵੀ ਜੇ ਤੁਹਾਡਾ ਮੋਟਾਪਾ ਨਹੀਂ ਘਟਦਾ, ਖੁੱਲੇ ਪ੍ਰੋਡਕਟ ਸਾਨੂੰ ਵਾਪਸ ਕਰੋ ਤੇ ਪੈਸੇ ਵਾਪਸ ਲੈ ਲਓ।
ਅੱਛਾ ਜੀ, ਐਡੀ ਵੱਡੀ ਗਾਰੰਟੀ ਦੇ ਰਹੇ ਹੋ?
ਬਿਲਕੁਲ ਜੀ, ਗਾਰੰਟੀ ਆ।
ਹਾਂ, ਲੋਕ ਤਾਂ ਕਹਿੰਦੇ ਕਿ ਇਹ ਗਾਰੰਟੀ ਤੁਸੀਂ ਦਿੰਦੇ ਆ, ਗੁਰਦਾਸਪੁਰ ਵਾਲੇ ਗਾਰੰਟੀ ਦਿੰਦੇ ਨੇ?
100% ਆ ਜੀ, 100% ਆ।
ਅੱਛਾ ਜੀ।
ਨਾ ਵਾਪਸ ਕਰਨ ਤਾਂ ਮੈਂ ਬੈਠਾ।
ਠੀਕ ਹੈ ਜੀ।
ਸਵਾਲ ਤਾਂ ਹੈ ਨਹੀਂਗਾ। ਕੰਪਨੀ ਇੱਕ ਆ, ਪ੍ਰੋਡਕਟ ਇੱਕ ਨੇ। ਵਾਪਸ ਤਾਂ ਕੋਈ ਤਾਂ ਕਰੇ ਜੇ ਰਿਜ਼ਲਟ ਨਾ ਮਿਲਦਾ ਹੋਵੇ ਨਾ। ਕੌਣ ਗਾਰੰਟੀ ਦੇ ਸਕਦਾ? ਐਸ ਕਲਯੁਗ ਚ ਕੌਣ ਦੇ ਸਕਦਾ? ਇੱਕੋ ਮਾਲਕ ਦੀ ਕਿਰਪਾ ਕਰਕੇ ਆ। ਮਾਲਕਾ, ਇਹ ਤੂੰ ਬਾਂਹ ਫੜੀ ਆ, ਇਹ ਤੇਰੀ ਉਹ ਸੰਗਤ ਆ, ਤੇਰੀ ਉਹ ਪੰਗਤ ਆ, ਤੇਰਾ ਹੀ ਲੰਗਰ ਆ, ਇਹ ਤੂੰ ਹੀ ਚਲਾਉਣਾ ਹੈ।
ਠੀਕ ਹੈ। ਕਿੰਨੀ ਕੁ ਡੇਲੀ ਫੋਨ ਆ ਜਾਂਦੇ ਨੇ, ਚਾਹੇ ਇੱਧਰਲੀ ਗੱਲ ਕਰ ਲਈਏ ਜਾਂ
ਦੇਖੋ, ਫੋਨ ਕਾਲ ਤਾਂ ਹੁਣ ਇੰਨੇ ਕੁ ਆਉਂਦੇ ਆ, ਹੁਣ ਆਪਾਂ ਇੰਟਰਵਿਊ ਕਰ ਰਹੇ ਸੀਗੇ, ਮੈਂ ਤਾਂ ਹੀ ਸਾਰੀ ਕਾਲਿੰਗ ਰੋਕੀ ਹੋਈ ਆ। ਕਾਲਿੰਗ ਤਾਂ ਇੰਨੀ ਕੁ ਆਉਂਦੀ ਆ ਕਿ ਕਈ ਵਾਰੀ ਖਾਣਾ ਪੀਣਾ ਵੀ ਰਹਿ ਜਾਂਦਾ, ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਨਾ। ਔਖਾ ਹੋ ਜਾਂਦਾ। ਤੇ ਜਦੋਂ ਸਾਰੇ ਲੋਕੀ ਠੀਕ ਹੁੰਦੇ ਨੇ, ਜਿਨ੍ਹਾਂ ਦਾ ਮੋਟਾਪਾ ਦੂਰ ਹੋ ਜਾਂਦਾ ਆ ਇੱਕਦਮ, ਜੋ ਦਿੱਕਤਾਂ ਉਹਨਾਂ ਦੀਆਂ ਦੂਰ ਹੋ ਜਾਂਦੀਆਂ, ਲੋਕੀ ਤੁਹਾਡਾ ਧੰਨਵਾਦ ਕਰਦੇ ਨੇ, ਦਿਲ ਨੂੰ ਸਕੂਨ ਜ਼ਰੂਰ ਮਿਲਦਾ ਹੋਊਗਾ ਨਾ?
ਦੇਖੋ, ਦਿਲ ਨੂੰ ਸਕੂਨ ਜ਼ਰੂਰ ਮਿਲਦਾ, ਪਰ ਉੱਥੋਂ ਇੱਕ ਅੰਦਰੋਂ ਆਵਾਜ਼ ਨਿਕਲਦੀ ਆ ਕਿ ਮਾਲਕਾ, ਇਹ ਸਾਰੀ ਦੁਨੀਆ ਤੇਰੀ ਉਹ ਸਾਜੀ ਨਿਵਾਜੀ ਆ। ਜੇ ਅੱਜ ਕਿਸੇ ਦੀ ਸਿਹਤ ਠੀਕ ਹੋ ਰਹੀ ਆ ਤਾਂ ਮਾਲਕਾ ਤੇਰੀ ਕਿਰਪਾ ਕਰਕੇ ਹੋਈ ਆ, ਸਾਡੇ ਤਾਂ ਕੋਈ ਐਸਾ ਦਮ ਨਹੀਂ ਹੈਗਾ। ਪਰ ਫਿਰ ਵੀ ਲੱਗੇ ਹੋਏ ਆ ਕਿ ਕਿੰਨੇ ਕੁ ਲੋਕਾਂ ਦੀ ਅਸੀਂ ਸਿਹਤ ਠੀਕ ਕਰ ਸਕਦੇ ਆ। ਪਰ ਇੱਕ ਚੀਜ਼ ਜ਼ਰੂਰ ਸਾਡੇ ਸਾਹਮਣੇ ਆਉਂਦੀ ਆ, ਜਿਹੜੀ ਬਹੁਤ ਬੜੀ ਆ ਰਹੀ ਆ, ਉਹ ਕਹਿੰਦੇ ਵੀ ਸਾਨੂੰ ਪਹਿਲਾਂ ਇਸ ਚੀਜ਼ ਦਾ ਪਤਾ ਨਹੀਂ ਸੀਗਾ ਵੀ ਮੋਟਾਪਾ ਘਟਾਉਣ ਨਾਲ ਇੰਨੀਆਂ ਬਿਮਾਰੀਆਂ ਹਟ ਸਕਦੀਆਂ ਨੇ, ਜਿਹੜੀਆਂ ਮੋਟਾਪੇ ਕਰਕੇ ਨੇ।
ਨਹੀਂ, ਹਾਂ।
ਵੀ ਸਾਨੂੰ ਤਾਂ ਪਹਿਲੇ ਚੀਜ਼ ਦਾ ਪਤਾ ਨਹੀਂ ਸੀਗਾ, ਜੇ ਪਹਿਲਾਂ ਚੀਜ਼ ਦਾ ਪਤਾ ਹੁੰਦਾ ਤਾਂ ਅਸੀਂ ਮੋਟਾਪਾ ਹੀ ਘਟਾ ਲੈਂਦੇ।
ਘਟਾ ਲੈਂਦੇ।
ਇਹ ਲੋਕਾਂ ਦੀ ਬੜੀ ਬਹੁਤੀ ਬਲੇਸਿੰਗ ਮਿਲ ਰਹੀ ਹੈ।
ਬਿਲਕੁਲ। ਤੁਸੀਂ ਆਪਣੇ ਪ੍ਰੋਡਕਟ 'ਚ ਪਾਉਂਦੇ ਕਿਉਂ ਅਜਿਹਾ ਕਿ ਜਿਸ ਦੇ ਨਾਲ ਮੋਟਾਪਾ ਗਾਇਬ ਹੀ ਹੋ ਜਾਂਦਾ?
ਦੇਖੋ, ਸਾਡੇ ਪ੍ਰੋਡਕਟ ਸਾਰੇ ਨੇਚਰਲ ਸੋਰਸ ਤੋਂ ਤਿਆਰ ਕੀਤੇ ਹੋਏ ਨੇ। ਮੰਨੀਏ ਕਿ ਫਰੂਟ ਔਰ ਵੈਜੀਟੇਬਲ ਤੋਂ ਬਣੇ ਹੋਏ ਨੇ।
ਅੱਛਾ ਜੀ।
21 ਪ੍ਰਕਾਰ ਦੇ ਮਿਨਰਲ, 21 ਪ੍ਰਕਾਰ ਦੇ ਵਿਟਾਮਿਨ ਤੋਂ ਬਣਿਆ ਹੋਇਆ ਹੈ। ਇਹ 'ਚ ਕੋਈ ਕਿਸੇ ਪ੍ਰਕਾਰ ਦਾ ਕੈਮੀਕਲ ਨਹੀਂ ਹੈਗਾ।
ਅਸੀਂ ਕਲੀਅਰ ਕਰ ਦਈਏ, ਸਾਡਾ ਕੋਈ ਮੈਡੀਸਨ ਨਹੀਂ ਆ, ਕੋਈ ਮੈਡੀਕਲ ਨਹੀਂ ਆ, ਸਿਰਫ ਨਿਊਟ੍ਰੀਸ਼ਨ ਆ। ਨਿਊਟ੍ਰੀਸ਼ਨ ਆਪਾਂ ਖਾਂਦੇ ਆ, ਸਾਡੀ ਬਾਡੀ ਜਾਂਦਾ, ਜੋ ਸਾਡੀ ਬਾਡੀ 'ਚ ਕਮੀਆਂ ਹੁੰਦੀਆਂ ਨੇ ਉਹਨੂੰ ਇਹ ਦੂਰ ਕਰ ਦਿੰਦਾ ਤੇ ਬੰਦਾ ਤੰਦਰੁਸਤ ਹੋ ਜਾਂਦਾ।
ਮਤਲਬ ਤੁਸੀਂ ਪ੍ਰੋਡਕਟ ਦਿੰਦੇ ਹੋ, ਇੱਕ ਤੁਹਾਡਾ ਡਾਈਟ ਪਲਾਨ ਹੁੰਦਾ ਹੈ, ਉਸ ਦੇ ਅਕੋਰਡਿੰਗ ਤੁਸੀਂ ਆਪਣੀ ਮੀਲ ਲੈਣੀ ਹੁੰਦੀ ਹੈ ਤੇ ਹੌਲੀ ਹੌਲੀ ਫਰਕ ਦਿਸਣ ਲੱਗ ਪੈਂਦਾ ਹੈ।
ਦੇਖੋ, ਫਰਕ ਹੌਲੀ ਹੌਲੀ ਨਹੀਂ, ਫਰਕ ਬਹੁਤ ਤੇਜ਼ੀ ਨਾਲ, ਤਿੰਨਾਂ ਦਿਨਾਂ ਦੀ ਤਿੰਨਾਂ ਦੀ ਗੱਲ ਆ।
ਬਹੁਤ ਤੇਜ਼ੀ ਦੇ ਨਾਲ, ਤਿੰਨਾਂ ਦਿਨਾਂ ਦੇ ਤੇ ਜੇ ਬਹੁਤ ਜ਼ਿਆਦਾ, ਜੇ ਕੁਇੰਟਲਾਂ ਦੇ ਭਾਰ ਦੀ ਗੱਲ ਕਰੀਏ, ਲੋਕਾਂ ਨੂੰ ਲੱਗਦਾ ਹੋਊਗਾ ਸ਼ਾਇਦ ਕਿ ਇਹ ਥੋੜੇ weight ਦੀ ਗੱਲ ਕਰਦੇ ਹੋਣਗੇ ਖਾਲਸਾ ਜੀ, ਜੇ ਕੁਇੰਟਲਾਂ ਦੀ ਭਾਰ ਦੀ ਗੱਲ ਕਰ ਲਈਏ ਤਾਂ ਉਹ ਵੀ ਤੁਸੀਂ ਦੂਰ ਕਰਦੇ ਹੋ ਤੁਹਾਡਾ ਪ੍ਰੋਡਕਟ?
ਦੇਖੋ ਜੀ, ਭਾਰ ਤਾਂ ਚਾਹੇ ਬੰਦਾ 50 ਕਿਲੋ ਜਾਏ ਆ, ਚਾਹੇ 70 ਕਿਲੋ ਜ਼ਿਆਦੇ ਆ, 80 ਕਿਲੋ ਜ਼ਿਆਦੇ ਆ, ਭਾਰ ਤਾਂ ਭਾਰ ਆ।
ਭਾਰ ਹੀ ਹੈ।
ਇੱਕ ਵਾਰ ਮੌਕਾ ਦੇ ਕੇ ਯਕੀਨ ਕਰ ਲਿਓ। ਮੈਂ ਤਾਂ ਉਹਨਾਂ ਵਾਸਤੇ ਵੀ ਕਹਿਣਾ ਜਿਹੜੇ ਮੇਰੇ ਵੀਰ ਭੈਣਾਂ ਮੋਟਾਪੇ ਨਾਲ ਇੰਨੇ ਜ਼ਿਆਦਾ ਪਰੇਸ਼ਾਨ ਨੇ, ਇੰਨੇ ਦੁਖੀ ਨੇ ਕਿ ਹੱਲ ਕੋਈ ਨਜ਼ਰ ਨਹੀਂ ਆ ਰਿਹਾ। ਉਹ ਕਹਿੰਦੇ ਚਾਰ ਪੈਸੇ ਲਾਉਣੇ ਆ ਤਾਂ ਸਰਜਰੀ ਕਰਾ ਕੇ ਵਜਨ ਘਟਾ ਲੈਂਦੇ ਆ। ਮੈਂ ਉਹਨਾਂ ਭੈਣਾਂ ਵੀਰਾਂ ਨੂੰ ਕਹਿਣਾ ਚਾਹੁੰਦਾ ਕਿ ਸਾਨੂੰ 3 ਦਿਨ ਦੇ ਦਿਓ, ਤੁਹਾਡੇ ਵਜਨ ਨੂੰ ਫਰਕ ਪੈਣਾ ਸ਼ੁਰੂ ਹੋ ਜਾਊਗਾ। ਮਰਜ਼ੀ ਤੁਹਾਡੀ।
ਲੋਕ ਤੁਹਾਡੇ ਤੇ ਯਕੀਨ ਕੀ ਕਰਨ, ਇਹ ਜ਼ਰੂਰ ਦੱਸੋ, ਕਿਉਂਕਿ ਸਾਰੀਆਂ ਚੀਜ਼ਾਂ ਤਾਂ ਖਾਂਦੇ ਆ, ਯਕੀਨ ਕਿਸ ਕਰਕੇ ਕਰਨ, ਮਤਲਬ ਕੀ ਖਾਸ ਕੀ ਹੈ, ਇਹ ਜ਼ਰੂਰ ਆਪਣੇ ਪ੍ਰੋਡਕਟ ਬਾਰੇ ਦੱਸੋ।
ਦੇਖੋ, ਸਾਡਾ ਜਿਹੜਾ ਪ੍ਰੋਡਕਟ ਹੈ, ਅਸੀਂ ਤਾਂ ਬਾਰ-ਬਾਰ ਕਹਿੰਦੇ ਕਿ ਸਿਰਫ ਨਿਊਟ੍ਰੀਸ਼ਨ ਹੈ। ਜਿਹੜਾ ਬੰਦਾ ਨਿਊਟ੍ਰੀਸ਼ਨ ਦੀ ਭਾਸ਼ਾ ਸਮਝਦਾ ਹੈ, ਡੈਫੀਨੇਸ਼ਨ ਸਮਝਦਾ, ਉਹ ਤੋਂ ਬਾਅਦ ਇੱਕ ਬੜੀ ਗੱਲ ਨਹੀਂ ਕਿ ਇਹ ਕੀ ਚੀਜ਼ ਆ। ਸਿਰਫ ਉਹ ਚੀਜ਼ ਆ ਕਿ ਜਿਹੜੇ ਸਾਨੂੰ ਆਮ ਘਰ ਦੇ ਖਾਣਿਆਂ ਵਿੱਚੋਂ ਤੱਤ ਨਹੀਂ ਮਿਲਦੇ, ਇਹਦੇ ਵਿੱਚ ਹੈਗੇ ਨੇ।
ਹੈਗੇ ਨੇ।
ਇੱਕ ਹੁੰਦਾ ਫੂਡ, ਫੂਡ ਵੀ ਭੁੱਖ ਲੱਗੀ ਆਪਾਂ ਖਾ ਲਿਆ, ਭੁੱਖ ਤਾਂ ਸ਼ਾਂਤ ਹੋ ਗਈ, ਪਰ ਜਿਹੜੀ ਬਾਡੀ ਨੂੰ ਅਸਲ ਤੱਤ ਚਾਹੀਦੀ ਉਹ ਚੋਂ ਨਹੀਂ ਮਿਲੇ ਹੈਗੇ, ਉਹਦੀ ਘਾਟ ਪੈ ਗਈ ਆ। ਸਾਡਾ ਨਿਊਟ੍ਰੀਸ਼ਨ ਤੱਤਾਂ ਨੂੰ ਪੂਰਾ ਕਰਦਾ ਉਹ। ਗੱਲ ਬਸ ਇੰਨੀ।
ਤੁਸੀਂ ਤਾਂ ਜਿਹੜੇ ਪ੍ਰੋਡਕਟਸ ਜਿਹੜੇ ਤੁਸੀਂ ਆਪਣੀ ਨਿਊਟ੍ਰੀਸ਼ਨ ਦਿੰਦੇ ਹੋ, ਡਾਈਟ ਦਿੰਦੇ ਹੋ, ਉਹਦੇ ਵਿੱਚ ਫਲੇਵਰ ਤਾਂ ਤੁਸੀਂ ਰੱਖੇ, ਗੁਰਦਾਸਪੁਰ ਦੇ ਵਿੱਚ ਵੀ ਲੋਕਾਂ ਨੂੰ ਫਲੇਵਰ ਮਿਲਣਗੇ, ਉਹਨਾਂ ਨੂੰ ਪਰੇਸ਼ਾਨੀ ਤਾਂ ਨਹੀਂ ਹੋਊਗੀ?
ਸਾਡੇ ਕੋਲ ਜੀ ਜਿੰਨੇ ਫਲੇਵਰ ਇੱਥੇ ਨੇ ਓਨੇ ਹੀ ਗੁਰਦਾਸਪੁਰ ਨੇ। ਹਰ ਜਿੱਥੇ ਵੀ ਅਸੀਂ ਬੈਠੇ ਹੋਏ ਆ ਪੂਰੇ ਇੰਡੀਆ 'ਚ, ਉੱਥੇ ਸਾਡੇ ਇੱਕੋ ਕੰਪਨੀ ਆ, ਸਾਰੇ ਫਲੇਵਰ ਹਰ ਜਗ੍ਹਾ ਤੋਂ।
ਕਿਹੜਾ ਕਿਹੜਾ ਫਲੇਵਰ ਆ?
ਦੇਖੋ, ਮੈਂਗੋ ਫਲੇਵਰ ਆ, ਅਮਰੀਕਨ ਆਈਸਕ੍ਰੀਮ ਆ, ਵਨੀਲਾ ਏ, ਚਾਕਲੇਟ ਆ, ਤੇ ਬਾਕੀ ਤੁਲਸੀ ਆ, ਗ੍ਰੀਨ ਟੀ ਆ, ਸਵੀਟ ਲੈਮਨ ਆ, ਬਹੁਤ ਨੇ।
ਅੱਛਾ ਜੀ,
ਮੈਂ ਕਿੰਨੇ ਹੁਣ ਗਿਣਤੀ ਕਰਾਂ।
ਅੱਛਾ, ਮਤਲਬ ਵੱਖ-ਵੱਖ ਤਰੀਕੇ ਦੇ ਤੁਸੀਂ
ਇਲਾਇਚੀ ਵੀ ਆ, ਜਿੰਜਰ ਵੀ ਆ, ਤੁਲਸੀ ਵੀ ਆ। ਤੁਸੀਂ ਜਿਹੋ ਜਿਹੇ ਫਲੇਵਰ ਦੀ ਡਿਮਾਂਡ ਕਰੋਗੇ, ਮੰਗ ਕਰੋਗੇ, ਅਸੀਂ ਪ੍ਰੋਵਾਈਡ ਕਰਾਵਾਂਗੇ।
ਇਹ ਬੜੀ ਖਾਸ ਗੱਲ ਲੱਗੀ ਮੈਨੂੰ ਤੁਹਾਡੀ, ਕਿਉਂਕਿ ਨਾ ਹੀ ਲੋਕਾਂ ਨੂੰ ਇਹ ਮਹਿਸੂਸ ਹੋਵੇ ਕਿ ਅਸੀਂ ਕੁਝ ਚੇਂਜ ਕਰ ਰਹੇ ਹਾਂ, ਸਵਾਦ ਦਾ ਸਵਾਦ ਤੇ ਸਰੀਰ ਲਈ ਬਹੁਤ ਤੰਦਰੁਸਤ ਚੀਜ਼, ਹਨਾ?
ਬਿਲਕੁਲ ਜੀ, ਬਿਲਕੁਲ। ਦੇਖੋ, ਅਗਰ ਚੀਜ਼ ਖਾਣ ਵਾਸਤੇ, ਪੀਣ ਵਾਸਤੇ ਵਧੀਆ ਲੱਗੂਗੀ ਤਾਂ ਸਰੀਰ 'ਚ ਵੀ ਕੰਮ ਵਧੀਆ ਕਰੂਗੀ।
ਵਧੀਆ ਕਰੂਗੀ।
ਉਹ ਅਸੀਂ ਤੁਹਾਡੀ ਪੂਰੀ ਜਿਹੜੀ ਚੁਆਇਸ ਆ, ਉਹ ਅਸੀਂ ਪੂਰੀ ਆਲਰੇਡੀ ਕਰ ਰਹੇ ਹਾਂ। ਕੋਈ ਦਿੱਕਤ ਨਹੀਂ ਆ।
ਠੀਕ ਹੈ। ਸੋ ਜੀ ਅਸੀਂ ਖਾਲਸਾ ਜੀ ਨਾਲ ਗੱਲਬਾਤ ਕੀਤੀ ਆ ਤੇ ਗੱਲਬਾਤ ਬਹੁਤ ਜ਼ਿਆਦਾ ਹੀ ਫਾਇਦੇਮੰਦ ਆ ਤੁਹਾਡੇ ਲਈ, ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਜ਼ਰੂਰ ਕਰਨਾ ਹੈ। ਵੱਧ ਤੋਂ ਵੱਧ ਸ਼ੇਅਰ ਇਸ ਕਰਕੇ ਕਰਨਾ ਹੈ ਕਿ ਇਹ ਜਿਹੜੇ ਲੋਕੀ ਮੋਟਾਪੇ ਤੋਂ ਸ਼ਿਕਾਰ ਆ, ਉਹਨਾਂ ਤੱਕ ਵੀਡੀਓ ਜ਼ਰੂਰ ਪਹੁੰਚ ਜਾਵੇ। ਔਰ ਦੂਸਰੀ ਗੱਲ ਤੁਹਾਨੂੰ ਦੱਸ ਦਈਏ ਕਿ ਅਮਲੋਹ ਦੇ ਵਿੱਚ ਤਾਂ ਜਿਹੜਾ ਨਿਊਟ੍ਰੀਸ਼ਨ ਸੈਂਟਰ ਹੈਗਾ ਹੀ ਹੈ, ਪਰ ਗੁਰਦਾਸਪੁਰ ਦੇ ਵਿੱਚ ਵੀ ਜਿਹੜਾ ਨਿਊਟ੍ਰੀਸ਼ਨ ਸੈਂਟਰ ਹੈਗਾ ਹੈ, ਔਰ ਖਾਲਸਾ ਜੀ ਨੇ ਜੋ ਹੈ ਜ਼ਰੂਰ ਐਡਰੈਸ ਵੀ ਤੁਹਾਨੂੰ ਦੱਸਿਆ ਹੈ ਔਰ ਸਕਰੀਨ ਤੇ ਨੰਬਰ ਚੱਲਦੇ ਹੋਣਗੇ, ਇਸ ਤੁਹਾਡੇ ਨਾਲ ਕੋਈ ਫਰਾਡ ਨਾ ਹੋਵੇ, ਤੁਸੀਂ ਜ਼ਰੂਰ ਜਿਹੜੇ ਸਕਰੀਨ ਤੇ ਨੰਬਰ ਚੱਲ ਰਹੇ ਨੇ, ਇੱਕ ਵਾਰੀ ਕਾਲ ਕਰ ਲੈਣਾ। ਮੈਡਮ ਤੁਹਾਡੇ ਨਾਲ ਰਾਬਤਾ ਕਾਇਮ ਕਰਨਗੇ ਔਰ ਉਸ ਤੋਂ ਬਾਅਦ ਤੁਹਾਡੇ ਹਰ ਇੱਕ ਮੋਟਾਪੇ ਦੀ ਬਿਮਾਰੀ ਨੂੰ ਦੂਰ ਕੀਤਾ ਜਾਵੇਗਾ। ਔਰ ਜਿਹੜੇ ਲੋਕ ਚਾਹੁੰਦੇ ਨੇ ਕਿ ਇੱਕਦਮ ਤੁਸੀਂ ਫਿਟ ਐਂਡ ਫਾਈਨ ਔਰ ਘੋੜੇ ਵਾਂਗੂ ਦੌੜੋ, ਤੇ ਤੁਸੀਂ ਗੁਰਦਾਸਪੁਰ 'ਚ ਬੈਠੇ ਮੈਡਮ ਦੇ ਨਾਲ ਜ਼ਰੂਰ ਸੰਪਰਕ ਕਰੋ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਲੋਕਾਂ ਤੱਕ ਜ਼ਰੂਰ ਪਹੁੰਚਾਓ।